ਪਿਛਲੇ ਸਾਲ ਜੋ ਫਲੱਡ ਆਇਆ ਸੀ, ਉਸ ਤੋਂ ਬਾਅਦ ਜਿਹੜੇ ਵੀ ਪ੍ਰਬੰਧ ਕੀਤੇ ਗਏ, ਉਹਨਾਂ ਤੋਂ ਤਸੱਲੀ ਹੈ ਤੁਹਾਨੂੰ? ਲੱਗਦਾ ਕੁਛ ਇਕਬਾਲ ਸਿੰਘ ਜੀ?
ਨਹੀਂ, ਉਹ ਕੋਈ ਪ੍ਰਬੰਧ ਨਹੀਂ, ਕੋਈ ਤਸੱਲੀ ਨਹੀਂ ਸਾਨੂੰ ਹੈਗੀ।
ਇਹ ਗਿਣਤੀ 'ਚ ਜੇ ਮੈਂ ਗਿਣਤੀ ਕਰਨੀ ਹੋਵੇ ਤੇ ਕੋਈ ਚਾਰ ਪੰਜ ਸੌ ਜਾਂ ਹਜ਼ਾਰ ਥੈਲਾ ਹੋ ਸਕਦਾ। ਇਹ ਪ੍ਰਸ਼ਾਸਨ ਨੇ ਇੱਥੇ ਲਾ ਦਿੱਤਾ। ਸੋ ਆਪਾਂ ਨੂੰ ਬਿਲਕੁਲ ਫਿਕਰ ਨਹੀਂ ਕਰਨਾ ਚਾਹੀਦਾ, ਕਿਉਂਕਿ ਪ੍ਰਸ਼ਾਸਨ ਨੇ ਬਹੁਤ ਤਕੜਾ ਪ੍ਰਬੰਧ ਕਰ ਦਿੱਤਾ ਨਦੀ ਦੇ ਪਾਣੀ ਤੋਂ ਲੋਕਾਂ ਨੂੰ ਬਚਾਉਣ ਵਾਸਤੇ। ਇਹ ਸ਼ਾਇਦ ਉਹਨਾਂ ਨੇ ਕੁਝ ਜ਼ਿਆਦਾ ਹੀ ਕਰ ਦਿੱਤਾ ਇਸ ਵਾਰ। ਜੇ ਨਦੀ 'ਚ ਹੜ੍ਹ ਆਉਂਦਾ ਤਾਂ ਇਹ ਜਿਹੜਾ ਪ੍ਰਬੰਧ ਹੈ, ਇਹ ਸਾਰੇ ਪਟਿਆਲੇ ਨੂੰ ਬਚਾ ਲੇਗਾ। ਇਹੀ ਪਾਣੀ ਫਿਰ ਪਟਿਆਲੇ 'ਚ ਜਾਣਾ। ਇਹ ਬੂਟੀ ਇੰਨੀ ਫਸੀ ਪਈ ਹੈ ਇੱਥੇ ਹਾਲੇ ਵੀ। ਇਹ ਤੁਸੀਂ ਪਿਛਲੇ ਪਾਸੇ ਮੈਂ ਤੁਹਾਨੂੰ ਵਿਖਾਉਣਾ, ਇਹ ਦੌਲਤਪੁਰ ਦਾ ਪੁਲ ਹੈ ਜਿਹੜਾ, ਜਿਹਦੇ ਉੱਤੇ ਅਸੀਂ ਖੜੇ ਹੋਏ ਹਾਂ। ਇਹਦੇ ਪਿਛਲੇ ਪਾਸੇ ਵੀ ਬਿਲਕੁਲ ਜਿਹੜੀ ਸਫਾਈ ਨਹੀਂ ਹੋਈ, ਉਹ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਬੂਟੀ ਇੱਥੇ ਜਿਹੜੀ ਫਸੀ ਹੋਈ ਹੈ। ਪਿੱਛੋਂ ਆਇਆ ਹਜ਼ਾਰਾਂ ਲੱਖਾਂ ਕਿਊਸਿਕ ਪਾਣੀ ਇੱਥੋਂ ਦੀ ਲੰਘਣਾ ਹੈ। ਸੋ ਕੀ ਇੰਨੀ ਵੱਡੀ ਮਾਤਰਾ ਵਿੱਚ ਪਾਣੀ ਜੇ ਰੁਕੇਗਾ ਇੱਥੇ? ਇਹ ਉਹ ਥਾਂ ਹੈ ਜਿੱਥੋਂ ਪਾਣੀ ਨਿਕਲਣਾ। ਔਰ ਜਿਹੜੀ ਗੱਲ ਕੀਤੀ ਜਾ ਰਹੀ ਹੈ ਬੂਟੀ ਕੱਢਣ ਦੀ, ਆਹ ਡਕਾਲੇ ਦੇ ਪੁਲ ਦੇ ਬਿਲਕੁਲ ਮੈਂ ਥੱਲੇ ਖੜਿਆ, ਨਦੀ ਵਾਲੇ ਪੁਲ ਤੇ, ਔਰ ਤੁਸੀਂ ਦੇਖਦੇ ਹੋ ਕਿ ਜਿੱਥੋਂ ਤੱਕ ਮੇਰੀ ਨਿਗਾਹ ਜਾ ਰਹੀ ਹੈ, ਜਿੱਥੋਂ ਤੱਕ ਉਹ ਦੇਖੋ ਸਿਰੇ ਤੱਕ ਬੂਟੀ ਦਾ ਇੱਕ ਵੀ ਪੱਤਾ ਤੋੜ ਕੇ ਬਾਹਰ ਨਹੀਂ ਕੱਢਿਆ ਗਿਆ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚੋਂ ਲੰਘਦੀ ਵੱਡੀ ਨਦੀ ਇਹਨਾਂ ਦਿਨਾਂ ਦੇ ਵਿੱਚ ਖਾਲੀ ਨਜ਼ਰ ਆ ਰਹੀ ਹੈ, ਬਹੁਤ ਘੱਟ ਪਾਣੀ ਹੈ। ਪਰ ਪਿਛਲੇ ਸਾਲ ਜਦੋਂ ਇਹਦੇ ਵਿੱਚ ਪਾਣੀ ਦਾ ਪੱਧਰ ਅਚਾਨਕ ਵਧਿਆ, ਇਹਨਾਂ ਦਿਨਾਂ ਦੇ ਵਿੱਚ ਹੀ ਪਟਿਆਲਾ 'ਚ ਹੜ੍ਹ ਆ ਗਏ ਸੀ, ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ ਸੀ, ਜਿਸ ਤੋਂ ਬਾਅਦ ਦੇ ਵਿੱਚ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਸੀ। ਕੀ ਇਸ ਵਾਰ ਵੀ ਇਸ ਨਦੀ ਦੇ ਵਿੱਚ ਪਾਣੀ ਆ ਸਕਦਾ ਹੈ? ਕੀ ਇਸ ਵਾਰ ਵੀ ਇਸ ਨਦੀ ਦਾ ਪਾਣੀ ਤਬਾਹੀ ਮਚਾ ਸਕਦਾ ਹੈ? ਬਹੁਤ ਵੱਡੇ ਸਵਾਲ ਨੇ। ਕੀ ਪ੍ਰਸ਼ਾਸਨ ਚੌਕੰਨਾ ਹੋਇਆ ਹੈ? ਪ੍ਰਸ਼ਾਸਨ ਨੇ ਦੁਬਾਰਾ ਇੰਤਜ਼ਾਮ ਕੀਤੇ ਨੇ ਕਿ ਲੋਕਾਂ ਨੂੰ ਪਾਣੀ ਦੀ ਮਾਰ ਤੋਂ ਬਚਾਇਆ ਜਾ ਸਕੇ? ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ ਇਸ ਰਿਪੋਰਟ ਦੇ ਵਿੱਚ। ਸਾਡੇ ਗਰੁੱਪ ਐਡੀਟਰ ਮਿਸਟਰ ਅਮਰਜੀਤ ਸਿੰਘ ਵੜੈਚ ਹੋਰਾਂ ਨੇ ਗਰਾਊਂਡ ਜ਼ੀਰੋ ਦੇ ਉੱਤੇ ਜਾ ਕੇ ਸਾਰੀ ਜਾਣਕਾਰੀ ਤੇ ਹਾਲਾਤ ਸਾਂਝੇ ਕੀਤੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਵੱਡੀ ਨਦੀ ਪਟਿਆਲਾ ਦੇ ਉੱਤੇ, ਜਿੱਥੇ ਫਿਲਹਾਲ ਕੀ ਕੁਝ ਚੱਲ ਰਿਹਾ ਹੈ, ਇਸ ਰਿਪੋਰਟ ਦੇ ਜ਼ਰੀਏ ਦੇਖਦੇ ਹਾਂ।
ਮੈਂ ਅਮਰਜੀਤ ਵੜੈਚ ਐਸ ਸਾਡੇ ਬਿਲਕੁਲ ਪੰਜਾਬੀ ਯੂਨੀਵਰਸਿਟੀ ਦੇ ਨਾਲ ਪਿਛਲੇ ਪਾਸੇ ਲੈਣਾ ਲੰਘ ਕੇ ਪਿੰਡ ਪੈਂਦਾ ਹੈ ਦੌਲਤਪੁਰ। ਮੈਂ ਬਿਲਕੁਲ ਦੌਲਤਪੁਰ ਦੇ ਬਾਹਰਲੇ ਪਾਸੇ ਨਦੀ ਦੇ ਬਿਲਕੁਲ ਕਿਨਾਰੇ ਤੇ ਖੜਿਆ। ਤੁਸੀਂ ਦੇਖ ਸਕਦੇ ਹੋ ਕਿ ਇਹ ਨਦੀ ਦਾ ਪੁਲ ਹੈ ਜਿਹੜਾ ਦੌਲਤਪੁਰ ਦੇ ਵਿੱਚੋਂ ਦੀ ਹੋ ਕੇ ਤੇ ਫੋਕਲ ਪੁਆਇੰਟ ਨੂੰ ਜਾਂਦਾ ਹੈ। ਇਸ ਥਾਂ ਤੇ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜੋ ਫਲੱਡ ਆਇਆ ਸੀ, ਉਹ ਇੱਥੇ ਡਰੇਨੇਜ ਡਿਪਾਰਟਮੈਂਟ ਨੇ, ਉਹ ਤੁਸੀਂ ਦੇਖ ਰਹੇ ਹੋ ਸਾਹਮਣੇ ਗਿਆਰਾਂ ਫੁੱਟ ਜਿਹੜਾ ਗਿਆਰਾਂ ਸੱਤ ਦੋ ਹਜ਼ਾਰ ਤੇਈ ਨੂੰ ਹਾਈ ਫਲੱਡ ਜਿਹੜਾ ਲੈਵਲ ਹੈ ਨਦੀ ਦਾ, ਉਹ ਉਹਨਾਂ ਨੇ ਲਗਾਇਆ ਸੀ। ਔਰ ਇਹਦੇ ਨਾਲ ਤੁਸੀਂ ਦੇਖ ਰਹੇ ਹੋ ਇੱਕ ਭਰਤੀ ਪੈ ਰਹੀ ਹੈ ਬਹੁਤ ਉੱਚੇ ਪੱਧਰ ਤੇ। ਇੱਥੇ ਪੰਜ ਸੱਤ ਸੱਤ ਫੁੱਟ, ਅੱਠ ਅੱਠ ਫੁੱਟ ਪਾਣੀ ਸੀਗਾ। ਉਹ ਪਿਛਲੇ ਪਾਸੇ ਇੱਕ ਡੇਅਰੀ ਫਾਰਮ ਹੈ, ਉਹ ਦੱਸ ਰਹੇ ਨੇ ਪਿੰਡ ਵਾਲੇ ਕਿ ਉੱਥੇ ਜਦੋਂ ਉਹ ਮੱਝਾਂ ਕੱਢ ਰਹੇ ਸੀ ਤੇ ਉਹਨਾਂ ਦੀਆਂ ਪੰਜ ਛੇ ਮੱਝਾਂ ਡੁੱਬ ਗਈਆਂ ਸੀ। ਉਹ ਸਾਹਮਣੇ ਇੱਕ ਗੱਡੀ ਖੜ੍ਹੀ ਹੋਈ ਹੈ, ਉਹ ਗੱਡੀ ਦੇ ਬਿਲਕੁਲ ਉੱਪਰਲੇ ਪਾਸੇ ਪਾਣੀ ਚੱਲਦਾ ਸੀ। ਔਰ ਇਹ ਡੇਅਰੀ ਫਾਰਮ ਵਾਲੇ ਵਿਚਾਰੇ ਹੁਣ ਇਸ ਸੜਕ ਦੇ ਬਰਾਬਰ, ਮੈਂ ਜੇ ਇੱਥੇ ਜਿੱਥੇ ਖੜ੍ਹਾ ਘੱਟੋ ਘੱਟ ਵੀ ਦਸ ਗਿਆਰਾਂ ਫੁੱਟ ਉਸ ਡੇਅਰੀ ਤੋਂ ਲੈਵਲ ਤੋਂ ਜਿਹੜਾ ਉੱਪਰ ਹੈ, ਇੰਨੀ ਭਰਤੀ ਪਾ ਕੇ ਇੰਨਾ ਵੱਡਾ ਖਰਚਾ ਦੁਬਾਰਾ ਕਰਨ ਜਾ ਰਹੇ ਨੇ। ਪਿੰਡ ਵਾਲੇ ਮੇਰੇ ਕੋਲੇ ਕੁਛ ਨੇ, ਜਿਸ ਇੱਥੇ ਸਰਦਾਰ ਇਕਬਾਲ ਸਿੰਘ ਸਰਪੰਚ ਨੇ ਦੌਲਤਪੁਰ ਦੇ, ਉਹ ਮੇਰੇ ਕੋਲੇ ਖੜ੍ਹੇ ਨੇ। ਉਹਨਾਂ ਨੇ ਗੱਲ ਕੀਤੀ ਕਿ ਇਹ ਜਿਹੜਾ ਪੁਲ ਆਪਾਂ ਵੇਖਦੇ ਪਏ ਹਾਂ, ਇਹ ਦੇਖੋ, ਇਹ ਪਿੱਲਰ ਤੁਸੀਂ ਦੇਖਦੇ ਹੋ ਬੜੇ ਮਜ਼ਬੂਤ ਨੇ, ਪਰ ਜਿਹੜਾ ਇਹਦਾ ਉੱਪਰਲਾ ਪਾਸਾ ਹੈ ਇਹਦੇ ਉੱਤੇ ਕਹਿੰਦੇ ਜਦੋਂ ਬਾਰਿਸ਼ ਆਉਂਦੀ ਹੈ ਤਾਂ ਇੰਨਾ ਪਾਣੀ ਪੈ ਜਾਂਦਾ ਔਰ ਤੁਸੀਂ ਬੜਾ ਸਪਸ਼ਟ ਲੱਗਦਾ ਕਿ ਇਹ ਜਰਜਰਾ ਹੋਇਆ ਪਿਆ ਹੈ ਪੁਲ। ਇਕਬਾਲ ਸਿੰਘ ਜੀ, ਤੁਸੀਂ ਜਿਵੇਂ ਕਹਿ ਰਹੇ ਸੀ ਕਿ ਇਹ ਪੁਲ ਡਿੱਗ ਸਕਦਾ, ਸਾਡੇ ਲਈ ਖਤਰਾ ਪੈਦਾ ਹੋ ਸਕਦਾ, ਉਹ ਤੁਹਾਨੂੰ ਕਿਉਂ ਮਹਿਸੂਸ ਹੁੰਦਾ ਵੀ ਇਹ ਐਡਾ ਵੱਡਾ ਖਤਰਾ ਹੋ ਸਕਦਾ?
ਹਾਂਜੀ ਹਾਂਜੀ। ਇਹਦੇ ਵਿੱਚ ਵੇਖੋ ਜੀ ਕਿਵੇਂ ਜੇ ਖੱਡੇ ਜਿਹੇ ਪਏ ਨੇ। ਪਿਛਲੀ ਵਾਰ ਵੀ ਉਹ ਉੱਥੇ ਭਰਾਇਆ ਸੀ ਅਸੀਂ ਕਹਿ ਕੇ ਫੈਕਟਰੀਆਂ ਤੋਂ, ਦੁਬਾਰੇ ਫੇਰ ਪੈ ਜਾਂਦੇ ਕਿ ਪਾਣੀ ਜਦੋਂ ਬਾ- ਬਰਸਾਤ ਹੁੰਦੀ ਹੈ ਵਿੱਚ ਪਾਣੀ ਬਹੁਤ ਜ਼ਿਆਦਾ ਖੜ ਜਾਂਦਾ, ਸਾਨੂੰ ਇੱਥੇ ਲੰਘਣਾ ਵੀ ਬੜਾ ਔਖਾ ਹੈ।
ਤੇ
ਅੱਛਾ, ਜਦੋਂ ਐਂ ਜੰਪ ਜਾ ਮਾਰਦਾ ਸਾਨੂੰ ਖਤਰਾ ਵੀ ਕਿਤੇ ਡਿੱਗ ਨਾ ਪਏ।
ਜੰਪ, ਅੱਛਾ, ਇੱਥੋਂ ਕਿੰਨਾ ਕੁ ਜਿਹੜਾ ਉਹ ਟ੍ਰੈਫਿਕ ਲੰਘਦਾ ਹੈਗਾ?
ਟ੍ਰੈਫਿਕ ਤਾਂ ਜੀ ਪੁੱਛੋ ਨਾ ਤੁਸੀਂ, ਸਵੇਰੇ ਸ਼ਾਮ ਇੱਥੋਂ ਲੰਘਿਆ ਨਹੀਂ ਜਾਂਦਾ ਹੈਗਾ। ਗੱਡੀਆਂ ਆਉਂਦੀਆਂ ਨੇ, ਸਾਡੇ ਇੱਧਰ ਫੈਕਟਰੀਆਂ ਬਹੁਤ ਲੱਗੀਆਂ ਨੇ, ਬਾਕੀ ਇੱਧਰ ਪਿੰਡ ਨੇ ਅੱਗੇ ਬਹੁਤ ਜ਼ਿਆਦਾ, ਮਤਲਬ ਇੱਥੋਂ ਦੌਣ, ਵੱਡੀ ਦੌਣ, ਆਕੜੀ ਆਕੜ ਬਹੁਤ ਦੂਰ ਤੱਕ ਲੋਕ ਆਉਂਦੇ ਨੇ।
ਹੂੰ ਹੂੰ
ਬਾਕੀ ਇੱਧਰ ਪਿੰਡ ਨੇ ਜਿਹੜੇ ਸੈਫਦੀਪੁਰ ਮੋਰ ਵਗੈਰਾ ਜਿੰਨੇ ਇੱਧਰ ਅਨਾਜ ਮੰਡੀ ਮੰਡੀ ਨੂੰ ਜਾਂਦੇ ਨੇ ਲੋਕੀ।
ਜੀ। ਸੋ ਇਹ ਇਹ ਫੈਕਟਰੀ ਜਿਹੜਾ ਸਾਡਾ ਫੋਕਲ ਪੁਆਇੰਟ ਹੈ ਉਹ ਤੁਹਾਡੇ ਬਿਲਕੁਲ ਨਾਲ ਲੱਗਦਾ ਔਰ ਇੱਥੋਂ ਬਹੁਤ ਸਾਰੀਆਂ ਗੱਡੀਆਂ ਲੰਘਦੀਆਂ ਨੇ, ਇਸ ਕਰਕੇ ਤੁਹਾਨੂੰ ਲੱਗਦਾ ਵਾਕਈ ਪੁਲ ਦੀ ਹਾਲਤ ਬੜੀ ਜਰਜਰਾ ਲੱਗਦੀ ਪਈ ਉੱਪਰਲੇ ਪਾਸੇ, ਹਾਲਾਂਕਿ ਪਿੱਲਰ ਬੜੇ ਉਹ ਨੇ।
ਹਾਂਜੀ, ਬਿਲਕੁਲ ਨਾਲ ਲੱਗਦਾ ਜੀ।
ਅਸੀਂ ਇਸ ਟਾਈਮ ਜੋ ਤੁਸੀਂ ਦੇਖ ਰਹੇ ਹੋ ਪੁਲ ਦਾ ਬਿਲਕੁਲ ਅਗਲਾ ਪਾਸਾ, ਇੱਥੇ ਬੜੀ ਵੱਡੀ ਪੱਧਰ ਤੇ ਬੂਟੀ ਜਿਹੜੀ ਹੈ ਉਹ ਫਸੀ ਪਈ ਹੈ। ਔਰ ਇਹ ਮੈਂ ਜਿਹੜਾ ਤੁਹਾਨੂੰ ਇਲਾਕਾ ਵਿਖਾ ਰਿਹਾ, ਇਹਦੇ ਨਾਲ ਚੱਕੀ ਹੈ, ਕੁਛ ਉਹ ਕਿਸਾਨ ਨੇ, ਕੁਛ ਅੱਗੇ ਉਹਨਾਂ ਦਾ ਕੰਮ ਹੈ। ਸਾਰਾ ਪਾਣੀ ਨਾਲ ਪਿਛਲੇ ਸਾਲ ਫੁੱਲ ਸੀਗਾ। ਔਰ ਤੁਸੀਂ ਉਹ ਦੇਖੋ ਬਿਲਕੁਲ ਉਹ ਕਾਰਨਰ ਦੇ ਵਿੱਚ, ਮੈਂ ਤੁਹਾਨੂੰ ਜਿਹੜਾ ਉਹ ਕਲੋਜ਼ ਕਰਕੇ ਵਿਖਾਉਣਾ, ਤੁਸੀਂ ਦੇਖੋਗੇ ਕਿ ਕਾਲੇ ਰੰਗ ਦਾ ਪਾਣੀ ਦੇਖੋ ਆ ਰਿਹਾ ਉੱਥੇ। ਇਹ ਪਾਣੀ ਫੋਕਲ ਪੁਆਇੰਟ ਦਾ ਗੰਦਾ ਪਾਣੀ ਪੈ ਰਿਹਾ ਔਰ ਇਹ ਦੱਸਿਆ ਜਾ ਰਿਹਾ ਕਿ ਬਿਲਕੁਲ ਨਦੀ ਦੇ ਅਗਲੇ ਪਾਸੇ ਜੋ ਪਟਿਆਲੇ ਵਾਲੇ ਪਾਸੇ ਨੂੰ ਇੱਕ ਸੀਵਰੇਜ ਟਰੀਟਮੈਂਟ ਪਲਾਂਟ ਲੱਗਦਾ ਪਿਆ ਹੋਇਆ। ਇਕਬਾਲ ਸਿੰਘ ਜੀ, ਇਹ ਉਹ ਸੀਵਰੇਜ ਟਰੀਟਮੈਂਟ ਪਲਾਂਟ ਜਿਹੜਾ ਲੱਗਦਾ ਪਿਆ ਉਹਦੀ ਕੀ ਸਥਿਤੀ ਹੈ, ਕਿੰਨੇ ਕੁ ਚਿਰ ਦਾ ਬਣਦਾ ਪਿਆ?
ਉਹਨੂੰ ਜੇ ਘੱਟੋ ਘੱਟ ਢਾਈ ਤਿੰਨ ਸਾਲ ਹੋ ਗਏ ਨੇ ਬਣਦਿਆਂ ਨੂੰ, ਅਜੇ ਵੀ ਕੰਪਲੀਟ ਨਹੀਂ ਹੋਇਆ। ਕੰਮ ਚੱਲਣ ਡਿਆ, ਪੁਲ ਬਣਨ ਡਿਆ ਉੱਥੇ, ਪੁਲ ਬਣ ਡਿਆ, ਅਜੇ ਪਾਣੀ ਦੀ ਉੱਥੇ ਰੋਕ ਲੱਗਦੀ ਹੈ।
ਹੂੰ
ਇੱਕ ਉਹਨਾਂ ਨੇ ਜਿਹੜੀ ਦੀਵਾਰ ਐਨ ਕੀਤੀ, ਇੱਕ ਉਹ ਪੁਰਾਣੇ ਟਾਈਮ ਦੇ ਦੋ ਪੁਲ ਸਨ ਗੱਡੀ ਦੇ ਲੈਣ ਦੇ ਵੱਡੇ, ਤਾਂ ਇੱਕ ਨੂੰ ਪਾਣੀ ਜਾ ਰਿਹਾ, ਦੂਜਾ ਇਹਨਾਂ ਨੇ ਬੰਦ ਕਰਤਾ, ਅੱਗੇ ਦੀਵਾਰ ਕਰਤੀ ਹੈ।
ਹੂੰ ਹੂੰ
ਉਹ ਦੀਵਾਰ ਦਾ ਅੜਿੱਕਾ ਜਿਹੜਾ ਪਾਣੀ ਅੱਗੇ ਜਾਣ ਦੀ ਬਜਾਏ ਫਿਰ ਪਿੱਛੋਂ ਵਾਪਸ ਹੋ ਕੇ ਪਿੰਡ ਵਾਲਿਆਂ ਦੇ ਹੋ ਕੇ ਫਿਰ ਐਂ ਲੰਘਦਾ। ਉਹ ਪਾਣੀ ਜਿਹੜਾ ਬਲਕਿ ਉਧਰੋਂ ਸਿੱਧਾ ਲੰਘਣਾ ਚਾਹੀਦਾ ਸੀ।
ਅਸੀਂ ਪ੍ਰਸ਼ਾਸਨ ਦੇ, ਸਰਕਾਰਾਂ ਦੇ, ਸਾਡੇ M L A, member parliament ਦੇ ਧਿਆਨ ਚ ਲਿਆਉਣਾ ਚਾਹੁੰਦੇ ਹਾਂ ਕਿ ਪਿੰਡ ਵਾਲੇ ਪਰੇਸ਼ਾਨ ਨੇ ਇਸ ਗੱਲ ਤੋਂ ਕਿ ਪਿਛਲੇ ਸਾਲ ਜੋ ਫਲੱਡ ਆਇਆ ਸੀ, ਉਸ ਤੋਂ ਬਾਅਦ ਜਿਹੜੇ ਵੀ ਪ੍ਰਬੰਧ ਕੀਤੇ ਗਏ ਉਹਨਾਂ ਤੋਂ ਤਸੱਲੀ ਹੈ ਤੁਹਾਨੂੰ? ਲੱਗਦਾ ਕੁਛ ਇਕਬਾਲ ਸਿੰਘ ਜੀ?
ਨਹੀਂ, ਉਹ ਕੋਈ ਪ੍ਰਬੰਧ ਨਹੀਂ, ਕੋਈ ਤਸੱਲੀ ਨਹੀਂ ਸਾਨੂੰ ਹੈਗੀ ਜੀ।
ਸੋ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ ਕਿਉਂਕਿ ਇਹੀ ਪਾਣੀ ਫਿਰ ਪਟਿਆਲੇ 'ਚ ਜਾਣਾ। ਇਹ ਬੂਟੀ ਇੰਨੀ ਫਸੀ ਪਈ ਹੈ ਇੱਥੇ ਹਾਲੇ ਵੀ। ਇਹ ਤੁਸੀਂ ਪਿਛਲੇ ਪਾਸੇ ਮੈਂ ਤੁਹਾਨੂੰ ਵਿਖਾਉਣਾ, ਇਹ ਦੌਲਤਪੁਰ ਦਾ ਪੁਲ ਹੈ ਜਿਹੜਾ, ਜਿਹਦੇ ਉੱਤੇ ਅਸੀਂ ਖੜੇ ਹੋਏ ਹਾਂ। ਇਹਦੇ ਪਿਛਲੇ ਪਾਸੇ ਵੀ ਬਿਲਕੁਲ ਜਿਹੜੀ ਸਫਾਈ ਨਹੀਂ ਹੋਈ, ਉਹ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਬੂਟੀ ਇੱਥੇ ਜਿਹੜੀ ਫਸੀ ਹੋਈ ਹੈ। ਇਹ ਕੋਈ ਵੱਡੀ ਸਮੱਸਿਆ ਫੇਰ ਐਤਕਵਾਰ ਜੇ ਹੜ੍ਹ ਆਉਂਦਾ ਤਾਂ ਇੱਥੋਂ ਪਾਣੀ ਦਾ ਚੜ੍ਹਨਾ ਕੋਈ ਬਹੁਤਾ ਮੁਸ਼ਕਲ ਨਹੀਂ ਹੈਗਾ ਜੇ ਉਹ ਹਾਈ ਲੈਵਲ ਤੇ ਆਉਂਦਾ। ਹਾਲਾਂਕਿ ਉਹ Patiala Nadi ਦਾ ਜਿਹੜਾ ਬੰਨ੍ਹ ਹੈ ਉਹ ਬਹੁਤ ਦੂਰ ਹੈ, ਇਸ ਤੋਂ ਬਾਅਦ ਉੱਥੋਂ ਤੱਕ ਵੀ ਪਾਣੀ ਫੈਲ ਜਾਂਦਾ। ਉਹ ਪਿਛਲੇ ਪਾਸੇ ਤੁਸੀਂ ਦੇਖਦੇ ਹੋ ਇੱਕ ਗਰਾਊਂਡ ਬਣਿਆ ਹੋਇਆ, ਸ਼ਾਇਦ ਕ੍ਰਿਕਟ ਦਾ ਗਰਾਊਂਡ ਬਣਿਆ ਹੋਇਆ, ਪਰਲੇ ਪਾਸੇ ਜਿਹੜੀ ਆ ਉਹ ਫੋਕਲ ਪੁਆਇੰਟ ਦੇ ਨਾਲ ਜਿਹੜਾ ਬੰਨ੍ਹ ਬਣਿਆ ਹੋਇਆ। ਸੋ ਪ੍ਰਸ਼ਾਸਨ ਨੂੰ ਇਸ ਪਾਸੇ ਜਲਦੀ ਤੋਂ ਜਲਦੀ ਧਿਆਨ ਦੇਣ ਦੀ ਲੋੜ ਹੈ, ਕਿਤੇ ਇਹ ਨਾ ਹੋਵੇ ਕਿ ਇੱਥੇ ਨੁਕਸਾਨ ਹੋ ਜਾਵੇ ਤੇ ਫਿਰ ਪ੍ਰਸ਼ਾਸਨ, ਸਾਡੇ ਨੇਤਾ ਆਪਣੇ ਬਿਆਨ ਦਿੰਦੇ ਰਹਿਣ ਤੇ ਹਮਦਰਦੀਆਂ ਫੋਕੀਆਂ ਕਰਦੇ ਰਹਿਣ। ਅਮਰਜੀਤ ਵੜੈਚ ਇਸ ਵਕਤ ਦੌਲਤਪੁਰ ਪਿੰਡ ਦੇ ਪੁਲ ਦੇ ਉੱਤੋਂ ਸਰਦਾਰ ਇਕਬਾਲ ਸਿੰਘ ਦੇ ਨਾਲ ਤੁਹਾਡੇ ਨਾਲ ਇਹ ਗੱਲਬਾਤ ਕਰ ਰਹੇ ਸੀ। ਇਸ ਵਕਤ ਦੋਸਤੋ ਮੈਂ ਅਮਰਜੀਤ ਵੜੈਚ Patiala Nadi ਦੇ ਉਸ ਥਾਂ ਦੇ ਉੱਤੇ ਖੜਿਆ ਹੋਇਆ ਜਿਸ ਬਾਰੇ ਤੁਸੀਂ ਕਹਿ ਸਕਦੇ ਹੋ ਕਿ ਪਿਛਲੇ ਸਾਲ ਜਿੱਥੋਂ ਨਦੀ ਦਾ ਚਨਾਰ ਬਾਗ ਦੇ ਬਿਲਕੁਲ ਪਿਛਲੇ ਪਾਸੇ ਔਰ ਜਿਹੜਾ ਰੇਲਵੇ ਬ੍ਰਿਜ ਹੈ ਉਹ ਸਾਹਮਣੇ ਮੈਂ ਤੁਹਾਨੂੰ ਦਿਖਾ, ਉਹ ਸਾਹਮਣੇ ਇੱਥੋਂ ਕੋਈ ਸੌ ਦੋ ਸੌ ਮੀਟਰ ਕਹਿ ਲਓ, ਤਿੰਨ ਸੌ ਮੀਟਰ ਨਦੀ ਦਾ ਉਹ ਬ੍ਰਿਜ ਹੈ ਜਿੱਥੋਂ ਰੇਲਵੇ ਲਾਈਨ ਰਾਜਪੁਰੇ ਤੋਂ ਲੰਘ ਕੇ ਪਟਿਆਲੇ ਆਉਂਦੀ ਹੈ। ਔਰ ਇਹ ਇਸ ਵਕਤ ਨਦੀ ਬਹੁਤ ਥੱਲੇ ਹੈ, ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ ਕਿਉਂਕਿ ਪ੍ਰਸ਼ਾਸਨ ਨਾਲ ਦੀ ਨਾਲ ਜਾਣਕਾਰੀ ਦਿੰਦਾ ਰਹਿੰਦਾ ਕਿੰਨਾ ਹੀ ਪਾਣੀ ਚੜ੍ਹ ਗਿਆ, ਕਿੰਨਾ ਨਹੀਂ, ਵਾਰਨਿੰਗ ਆ ਸਕਦੀ ਹੈ। ਪਰ ਇਹ ਉਹ ਥਾਂ ਹੈ ਜਿਹੜਾ ਤੁਸੀਂ ਸਾਹਮਣੇ ਚੈਨਲ ਵਗਦਾ ਵੇਖਦੇ ਪਏ ਹੋ, ਪਾਣੀ ਆ ਰਿਹਾ। ਇਹ ਦੱਸ ਰਹੇ ਨੇ ਇੱਥੋਂ ਕਿ ਪਿਛਲੇ ਸਾਲ ਜਿਹੜਾ ਹੜ੍ਹ ਆਇਆ ਦੋ ਹਜ਼ਾਰ ਤੇਈ ਦੇ ਵਿੱਚ ਜੁਲਾਈ ਦੇ, ਉਹ ਇੱਥੋਂ ਟੁੱਟਿਆ ਸੀ। ਇਹ ਜਿਹੜਾ ਸਾਹਮਣਾ ਤੁਸੀਂ ਦੇਖ ਰਹੇ ਹੋ ਪਾਣੀ ਆ ਰਿਹਾ ਚੈਨਲ ਦੇ ਵਿੱਚ, ਇਹ ਹੁਣ ਕਹਿੰਦੇ ਤਾਜ਼ਾ ਇਹਨਾਂ ਨੇ ਪਿਛਲੇ ਸਾਲ ਹੀ ਜਿਹੜਾ ਉਹ ਬਣਾਇਆ, ਬੜੀ ਵਧੀਆ ਗੱਲ ਹੈ। ਪਰ ਇਹ ਦੱਸਿਆ ਜਾ ਰਿਹਾ ਕਿ ਇਹ ਕੋਈ ਸੌ ਦੋ ਸੌ ਜਿਹੜਾ ਫੁੱਟ ਕਹਿ ਸਕਦੇ ਆ ਪਿੱਛੇ ਨੂੰ ਹੈ, ਪਰ ਉਸ ਤੋਂ ਪਿੱਛੋਂ ਪਾਣੀ ਬਿਲਕੁਲ ਖਾਲੀ ਹੈ। ਔਰ ਜਿਹੜੀ ਉਹ ਟੈਂਕੀ ਤੁਸੀਂ ਬਣੀ ਵੇਖ ਰਹੇ ਹੋ, ਇੱਕ ਛੋਟੀ ਜਿਹੀ ਕੋਠੀ ਬਣੀ ਹੋਈ ਹੈ ਤੁਸੀਂ ਦੇਖ ਰਹੇ ਹੋ ਪਿਛਲੇ ਪਾਸੇ, ਇਹਦੇ ਵਿੱਚ ਇਹ ਦੱਸ ਇੱਕ ਲੈਵਲ ਲੱਗਿਆ ਹੋਇਆ ਬੰਦ ਕਰਨ ਵਾਸਤੇ, ਇੱਥੇ ਵਾਲਵ ਲੱਗਿਆ ਹੋਇਆ ਕਿ ਜਦੋਂ ਪਾਣੀ ਜ਼ਿਆਦਾ ਹੋਏਗਾ ਤਾਂ ਇਹ ਬੰਦ ਕਰੇ ਤਾਂ ਕਿ ਨਦੀ ਦਾ ਪਾਣੀ ਵਾਪਸ ਨਾ ਜਾਵੇ। ਪਰ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਇਹ ਮਿੱਟੀ ਪਾਈ ਹੋਈ ਹੈ ਬਿਲਕੁਲ ਤਾਜ਼ਾ ਮਿੱਟੀ ਪਈ ਹੋਈ ਹੈ। ਜੇ ਮੈਂ ਇਹਨੂੰ ਕਹਾਂ ਕਿ ਦੋ ਮਹੀਨੇ ਪੁਰਾਣੀ ਵੀ ਮਿੱਟੀ ਹੋਵੇ ਤਾਂ ਜਦੋਂ ਪਾਣੀ ਬਹੁਤ ਚੜ੍ਹੇਗਾ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਕੱਚੀ ਮਿੱਟੀ ਹੁੰਦੀ ਹੈ, ਹਾਲੇ ਵੀ ਘਰਾਲਾਂ ਪੈ ਚੁੱਕੀਆਂ ਨੇ ਇਹਦੇ ਵਿੱਚ, ਮਤਲਬ ਪਾਣੀ ਵਾਸਤੇ ਪੂਰੀ ਸਪਸ਼ਟ ਬਣ ਚੁੱਕਿਆ ਕਿ ਇੱਥੋਂ ਘਰਾਲਾਂ ਮੀਂਹ ਪਏਗਾ, ਨਾਲੇ ਤਾਂ ਮੀਂਹ ਇਸ ਬੰਨ ਦੀ ਬੰਨ ਨੂੰ ਜਿਹੜਾ ਉਹ ਨੀਵਾਂ ਕਰੇਗਾ, ਉਹ ਪਾਣੀ ਜਿਹੜਾ ਉਹ ਮਿੱਟੀ ਨੂੰ ਖੋਰੇਗਾ। ਦੂਸਰਾ ਜਿਹੜਾ ਇੱਥੇ ਪਾਣੀ ਆਏਗਾ ਉਹ ਵੀ ਇਹਦੇ ਵਿੱਚ ਰਿਸ ਕੇ ਬਾਹਰ ਜਾਏਗਾ, ਕਿਉਂਕਿ ਇਹ ਬੰਦ ਦੀ ਮਜ਼ਬੂਤੀ ਦੇ ਉੱਤੇ ਹਾਲੇ ਤੱਕ ਸ਼ੱਕ ਹੈਗਾ। ਔਰ ਤੁਸੀਂ ਦੇਖ ਰਹੇ ਹੋ ਕਿ ਇਹ ਏਰੀਆ ਸ਼ਾਂਤੀ ਨਗਰ ਦਾ ਅਗਲੇ ਪਾਸੇ ਹੈਗਾ, ਉਹ ਜਿਹੜਾ ਉਹ ਡੀ ਸੀ ਡਬਲਿਊ ਬੰਨ ਦੇ ਨਾਲ ਹੀ ਜਿਹੜੇ ਆ ਫਲੈਟਸ ਬਣੇ ਹੋਏ ਨੇ। ਤੁਸੀਂ ਬਿਲਡਿੰਗ ਜਿਹੜੀ ਆ ਉਹ ਬਹੁਤ ਵੱਡੀ ਬਿਲਡਿੰਗ ਮੈਂ ਤੁਹਾਨੂੰ ਦਿਖਾਉਣਾ ਜਿਹੜੀ ਆ ਉਹ ਦੇਖ ਰਹੇ ਹੋਵੋਗੇ, ਉਹ ਦੇਖੋ। ਹਾਂਜੀ, ਤੇ ਇਹ ਕੁਝ ਜਿਹੜਾ ਆ ਜਿਹੜੀ ਬੂਟੀ ਤੁਸੀਂ ਦੇਖ ਰਹੇ ਹੋ ਸਾਹਮਣੇ, ਉਹ ਬਿਲਕੁਲ ਬੂਟੀ ਹੈ। ਦੇਖੋ, ਇਹ ਬੂਟੀ ਨੂੰ ਛੇੜਿਆ ਗਿਆ, ਆਲੇ ਦੁਆਲੇ ਦੀ ਜਿਹੜੀ ਸਫਾਈ ਸਿਰਫ ਇੱਥੋਂ ਤੱਕ ਹੀ ਹੋਈ ਹੋਈ ਹੈ, ਮਿੱਟੀ ਬੰਨੀ ਗਈ ਹੈ, ਪਰ ਅਗਲੇ ਪਾਸੇ ਜਿਹੜੀ ਹੈ ਉਹ ਬਹੁਤ ਵੀਕ ਪੁਆਇੰਟ ਨੇ, ਜਿੱਥੋਂ ਜੇ ਲੈਵਲ ਚੜ੍ਹਦਾ ਹੈ ਤਾਂ ਪਾਣੀ ਫੇਰ ਉਸ ਪਾਸੇ ਜਾਵੇਗਾ। ਮੈਂ ਪ੍ਰਸ਼ਾਸਨ ਨੇ ਜਿਹੜੇ ਸਾਨੂੰ ਭਰੋਸੇ ਦਿੱਤੇ ਆ, ਸਰਕਾਰ ਭਰੋਸੇ ਦੇ ਰਹੀ ਹੈ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਪਰ ਜਿਹੜੀ ਗਰਾਊਂਡ ਰਿਐਲਿਟੀ ਹੈ ਕੀ ਉੱਥੇ ਆ ਕੇ ਦੇਖ ਕੇ ਯਕੀਨ ਕੀਤਾ ਜਾ ਸਕਦਾ? ਬਹੁਤ ਵੱਡੇ ਕੰਮ ਕਰਨ ਦੀ ਲੋੜ ਹੈ, ਲੌਂਗ ਟਰਮ ਪਲੈਨਿੰਗ ਕਰਨ ਦੀ ਲੋੜ ਹੈਗੀ ਹੈ। ਆ ਦੇਖੋ, ਇੱਧਰ ਵੀ ਜਿਹੜਾ ਉਹ ਵਿੱਚ ਬੂਟੀ ਫਸੀ ਹੋਈ ਹੈ, ਪਿੱਛੋਂ ਵੀ ਬੂਟੀ ਜਿਹੜੀ ਹੈ ਉਹ ਆ ਰਹੀ ਹੈ ਵਿੱਚ ਵਿੱਚ। ਇਹ ਆ ਹੁਣ ਆਹ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਬਿਲਕੁਲ ਤਾਜ਼ਾ ਬੂਟੀ ਪਿੱਛੋਂ ਜਿਹੜੀ ਆਈ ਹੈ, ਉਹ ਇਸ ਤਰ੍ਹਾਂ ਆ ਕੇ ਫਸਦੀ ਹੈਗੀ ਹੈ। ਸੋ ਅਸੀਂ ਦੁਆ ਕਰਦੇ ਹਾਂ ਕਿ ਇਹ ਸੀਜ਼ਨ ਸਾਡਾ ਲੋਕਾਂ ਦਾ ਸੌਖਾ ਲੰਘੇ ਤੇ ਸਰਕਾਰ ਅੱਗੋਂ ਕੋਈ ਲੌਂਗ ਟਰਮ ਪਲੈਨਿੰਗ ਜਿਹੜੀ ਆ ਉਹ ਬਣਾਵੇ ਤਾਂ ਕਿ ਇਸ ਇਲਾਕੇ ਨੂੰ ਬਚਾਇਆ ਜਾ ਸਕੇ। ਵੈਸੇ ਮੈਂ ਗੱਲ ਕਰ ਰਿਹਾ ਸੀ ਕਿ ਜਿਸ ਹਿਸਾਬ ਨਾਲ ਪਟਿਆਲੇ ਦੇ ਵਿੱਚ ਅਰਬਨ ਸਟੇਟ ਅਤੇ ਇਹਦੇ ਨਾਲ ਵਾਲੀਆਂ ਕਲੋਨੀਆਂ, ਚੁਨਾਰ ਬਾਗ, ਸ਼ਾਂਤੀ ਕਲੋਨੀ, ਫਿਰ ਅਗਲੇ ਪਾਸੇ ਚੌਰੇ ਵਾਲੇ ਪਾਸੇ ਜਿਹੜੇ ਹਿਸਾਬ ਨਾਲ ਆਬਾਦੀ ਹੋ ਗਈ ਹੈ, ਤਾਂ ਇਹ ਪਾਣੀ ਜਿਹੜਾ ਉਹ ਫਿਰ ਅੱਗੇ ਨਹੀਂ ਲੱਗਦਾ, ਕਿਉਂਕਿ ਅਗਲੇ ਪਾਸੇ ਬਾਈਪਾਸ ਆ ਚੁੱਕਿਆ ਹੋਇਆ। ਬਾਈਪਾਸ ਤੇ ਵੀ ਜਿਹੜੀ ਆ ਬੜੀ ਵੱਡੀ ਰੋਕ ਲੱਗਦੀ ਹੈਗੀ ਆ ਪਾਣੀ ਦੀ। ਸੋ ਇਸ ਇਸ ਤਰ੍ਹਾਂ ਦਾ ਇੱਕ ਸਲਾਹ ਅਸੀਂ ਜ਼ਰੂਰ ਦਿੰਦੇ ਹਾਂ ਕਿ ਦੌਲਤਪੁਰ ਦੇ ਪਿਛਲੇ ਪਾਸਿਓਂ ਇੱਕ ਚੈਨਲ ਕੱਢ ਕੇ ਬਹਾਦਰਗੜ੍ਹ ਦੇ ਪਿਛਲੇ ਪਾਸਿਓਂ ਦੀ, ਸਨੌਰ ਦੇ ਪਿਛਲੇ ਪਾਸਿਓਂ ਦੀ ਲਿਜਾ ਕੇ ਉਹ ਚੈਨਲ ਫਿਰ ਨਦੀ ਦੇ ਵਿੱਚ ਸਰਵੇ ਕਰਕੇ ਹੋਰ ਵੀ ਰਸਤਾ ਹੋ ਸਕਦਾ, ਉਹ ਦੁਬਾਰੇ ਪਾਣੀ ਜਿਹੜਾ ਉਹ ਫਿਰ ਨਦੀ ਦੇ ਪਟਿਆਲਾ ਲੰਘ ਕੇ ਅਗਲੇ ਪਾਸੇ ਪਾ ਦਿੱਤਾ ਜਾਵੇ। ਤੁਸੀਂ ਕਹੋਗੇ ਕਿ ਇੰਨੀ ਜ਼ਮੀਨ ਕੌਣ ਖਰੀਦੇਗਾ? ਜੇ ਸਰਕਾਰਾਂ ਵੱਡੇ ਵੱਡੇ ਅਦਾਰਿਆਂ ਵਾਸਤੇ ਛੇ ਛੇ ਲੇਨ ਦੀਆਂ ਸੜਕਾਂ ਬਣਾ ਸਕਦੀ ਆ, ਵੱਡੇ ਵੱਡੇ ਏਅਰਪੋਰਟ, ਹਵਾਈ ਜਹਾਜ਼ ਬਣ ਸਕਦੇ ਆ, ਵਪਾਰੀਆਂ ਵਾਸਤੇ ਇੰਨਾ ਕੁਝ ਹੋ ਸਕਦਾ, ਤਾਂ ਕੀ ਇੱਥੇ ਲੱਖਾਂ ਲੋਕਾਂ ਦੀ ਜ਼ਿੰਦਗੀ ਬਚਾਉਣ ਵਾਸਤੇ ਇੱਕ ਇਹ ਚੈਨਲ ਬਣਾਉਣਾ ਕਿੰਨਾ ਕੁ ਸਰਕਾਰਾਂ ਵਾਸਤੇ ਔਖਾ ਹੈਗਾ? ਅਮਰਜੀਤ ਵੜੈਚ ਇਸ ਵਕਤ ਤੁਹਾਡੇ ਨਾਲ ਗੱਲ ਕਰ ਰਿਹਾ। ਬਹੁਤ ਬਹੁਤ ਸ਼ੁਕਰੀਆ। ਗੱਲ ਚੰਗੀ ਲੱਗੀ ਹੋਵੇ ਤੇ ਅੱਗੇ ਭੇਜ ਦੇਣਾ, ਤੇ ਜੇ ਮਾੜੀ ਲੱਗੀ ਹੋਵੇ ਤਾਂ ਮਾਫ ਕਰ ਦੇਣਾ।
ਇਹ ਦੋਸਤੋ ਉਹ ਥਾਂ ਹੈ ਪਟਿਆਲੇ ਦੀ ਜਿੱਥੇ ਤੁਸੀਂ ਦੇਖ ਰਹੇ ਹੋ ਪਾਣੀ ਇੱਧਰਲੇ ਪਾਸਿਓਂ ਆ ਰਿਹਾ। ਇਹਦੇ ਵਿੱਚ ਬਿਲਕੁਲ ਜਿਹੜਾ ਇਸ ਪਾਸੇ ਤੋਂ ਪਾਣੀ ਆ ਰਿਹਾ, ਇਹ ਪਾਣੀ ਨਦੀ ਦਾ ਹੈ ਤੇ ਬਿਲਕੁਲ ਆ ਜਿੱਥੇ ਖਜੂਰ ਹੈ ਇਹਦੇ ਬਿਲਕੁਲ ਨਾਲ ਜਿਹੜਾ ਕੱਟ ਹੈ ਇੱਕ, ਉਹ ਪਟਿਆਲੇ ਦੀ ਪਟਿਆਲੇ ਦੀ ਪੁਰਾਣੀ ਜਿਹੜੀ ਛੋਟੀ ਨਦੀ ਹੈ ਉਹ ਪਾਣੀ ਇੱਧਰੋਂ ਆਉਂਦਾ ਔਰ ਉਹ ਸਾਹਮਣਿਓਂ ਵੱਡੀ ਨਦੀ ਦਾ ਪਾਣੀ ਆਉਂਦਾ ਹੈ। ਇਹ ਦੋਨੋਂ ਨਦੀਆਂ ਦਾ ਪਾਣੀ ਇੱਥੇ ਆ ਕੇ ਰਲਦਾ। ਵੱਡੀ ਨਦੀ ਦੇ ਵਿੱਚ ਪਾਣੀ ਜ਼ਿਆਦਾ ਹੁੰਦਾ, ਜਿਹੜੀ ਛੋਟੀ ਨਦੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ, ਇਹਦੇ ਵਿੱਚ ਪਾਣੀ ਜਿਹੜਾ ਲੋਕਲ ਪਾਣੀ ਜਾਂ ਬਾਰਿਸ਼ਾਂ ਦਾ ਪਾਣੀ ਹੁੰਦਾ। ਸੋ ਇੱਥੇ ਆ ਕੇ ਇਹ ਪਾਣੀ ਰਲ ਜਾਂਦਾ। ਇੱਧਰਲੇ ਪਾਸੇ ਨਾਲ ਚਿੜੀਆ ਘਰ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਬੀੜ ਹੈ ਇਹਦਾ ਹਿੱਸਾ ਹੈ ਔਰ ਇੱਥੇ ਆ ਕੇ ਇਹ ਪਾਣੀ ਇਕੱਠਾ ਹੋ ਕੇ ਅੱਗੇ ਨਿਕਲਦਾ ਹੈ। ਔਰ ਅੱਗੇ ਜਿਹੜਾ ਪੁਲ ਬਣਿਆ ਹੋਇਆ ਸਭ ਤੋਂ ਵੱਡੀ ਉਹ ਮਾਰ ਮਾਰਦਾ ਹੈ, ਕਿਉਂਕਿ ਉਹਦੇ ਵਿੱਚੋਂ ਇਹ ਸਾਰਾ ਪਾਣੀ ਨਿਕਲ ਨਹੀਂ ਸਕਦਾ। ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਹੋ ਸਕਦਾ ਇਹਦੇ ਨਾਲ ਹੀ ਵਿਖਾਵਾਂ। ਔਰ ਤੁਸੀਂ ਦੇਖ ਰਹੇ ਹੋ ਕਿ ਉੱਪਰ ਤੱਕ ਜਿਹੜਾ ਲਾ ਟਾਕੀਆਂ ਤੇ ਲਿਫਾਫੇ ਜਿਹੜੇ ਤੁਸੀਂ ਵੇਖ ਰਹੇ ਹੋ ਲਿਪਟੇ ਹੋਏ ਆ, ਦੇਖੋ। ਇਸੇ ਤਰ੍ਹਾਂ ਤੁਸੀਂ ਉਹ ਦੂਸਰੇ ਪਾਸੇ ਦੇਖੋਗੇ, ਉਹ ਦੇਖੋ ਜਿਹੜੀ ਨਾਲ ਵਾੜ ਕੀਤੀ ਹੋਈ ਆ, ਉਹਦੇ ਵਿੱਚ ਵੀ ਬਹੁਤ ਸਾਰੇ ਲਿਫਾਫੇ ਗੰਦ ਲਿਪਟਿਆ। ਇਹ ਉਸ ਹੜ੍ਹ ਦਾ ਪਾਣੀ ਹੈ ਜਿਹੜਾ ਪਿਛਲੇ ਵੜੇ ਵਰੇ ਜਿਹੜਾ ਉਹ ਆਇਆ ਸੀਗਾ। ਇਹ ਦੋਸਤੋ ਕਰਹਾਲੀ ਸਾਹਿਬ ਡਕਾਲਾ ਤੇ ਸੰਗਰੂਰ ਰੋਡ ਹੈ। ਇਹ ਸੰਗਰੂਰ ਪਟਿਆਲਾ ਸੰਗਰੂਰ ਬਾਈਪਾਸ ਤੇ ਚੜ੍ਹ ਜਾਂਦੀ ਹੈ। ਇੱਥੇ ਬਿਲਕੁਲ ਅੱਗੇ ਜਾ ਕੇ ਇਹ ਤੁਹਾਨੂੰ ਨਦੀ ਦਾ ਉਹ ਅਸੀਂ ਪੁਲ ਦਿਖਾਉਂਦੇ ਹਾਂ ਜਿਹਦੇ ਥੱਲਿਓਂ ਲੱਖਾਂ ਕਿਊਸਕ ਪਾਣੀ ਜਦੋਂ ਹੜ੍ਹ ਆਉਂਦਾ ਬਹੁਤ ਜ਼ਿਆਦਾ ਤਾਂ ਉਹ ਇੱਥੋਂ ਲੰਘਦਾ। ਤੁਸੀਂ ਆਪ ਵੇਖ ਸਕਦੇ ਹੋ ਕਿ ਕੀ ਇੰਨੀ ਵੱਡੀ ਤਾਦਾਦ ਦੇ ਵਿੱਚ ਪਾਣੀ ਇਸ ਪੁਲ ਦੇ ਥੱਲਿਓਂ ਲੰਘ ਸਕਦਾ, ਕਿਉਂਕਿ ਇਹ ਸਭ ਤੋਂ ਵੱਡੀ ਬੋਟਲ ਨੈਕ ਇਹ ਪੁਲ ਹੈ ਜਿਸ ਨੂੰ ਜਿੰਨਾ ਚਿਰ ਚੌੜਾ ਨਹੀਂ ਕੀਤਾ ਜਾਂਦਾ ਔਰ ਸਨੌਰ ਵਾਲਾ ਪੁਲ ਪੁਰਾਣਾ ਜਿਹੜਾ ਨਹੀਂ ਤੋੜਿਆ ਜਾਂਦਾ, ਓਨਾ ਚਿਰ ਪਿਛਲੇ ਇਲਾਕੇ ਨੂੰ ਬਚਾਉਣਾ ਬੜਾ ਜਿਹੜਾ ਉਹ ਅਸੰਭਵ ਜਿਹੀ ਗੱਲ ਲੱਗਦੀ ਹੈ। ਆਹ ਦੇਖ ਰਹੇ ਆ, ਤੁਹਾਨੂੰ ਦਿਖਾਉਂਦੇ ਆ। ਇਹ ਤੁਸੀਂ ਦੇਖ ਰਹੇ ਹੋ, ਇਹ ਕੋਈ ਪੰਜਾਹ ਪੰਜਾਹ ਫੁੱਟ ਦੇ ਸਪੈਨ, ਇੱਕ ਦੋ ਤਿੰਨ ਸਪੈਨ ਹੈ। ਪੰਜਾਹ ਨਹੀਂ, ਤੁਸੀਂ ਸੱਠ ਲਾ ਲਓ, ਸੱਤਰ ਲਾ ਲਓ, ਚਲੋ ਅਸੀਂ ਮੰਨ ਕੇ ਚੱਲੇ ਹਾਂ। ਇਸ ਟਾਈਮ ਇਸ ਪੁਲ ਦੀ ਤੁਸੀਂ ਹਾਲਤ ਵੇਖ ਸਕਦੇ ਹੋ ਕਿ ਇੱਥੇ ਕਿੰਨਾ ਗੰਦ ਪਿਆ ਹੋਇਆ, ਡੰਗਰ ਬੈਠੇ ਹੋਏ ਨੇ ਥੱਲੇ। ਇਹ ਦੇਖੋ, ਕਿਸੇ ਨੇ ਸਫਾਈ ਨਹੀਂ ਕੀਤੀ, ਮੱਝਾਂ ਬੈਠੀਆਂ ਹੋਈਆਂ ਨੇ ਥੱਲੇ, ਗਾਵਾਂ ਨੇ, ਜਾਨਵਰ ਜਿਹੜੇ ਆ, ਲੋਕਾਂ ਨੇ ਇੰਨਾ ਗੰਦ ਸੁੱਟਿਆ ਹੋਇਆ ਸਾਡੇ ਪਟਿਆਲੇ ਵਾਸੀਆਂ ਨੇ। ਇਹ ਭਾਈ ਸਾਹਿਬ ਇੱਥੋਂ ਹੀ ਨਦੀ ਲੰਘਦੀ ਹੈ ਨਾ? ਇਹ ਨਦੀ ਵਾਲਾ ਪੁਲ ਹੈ ਨਾ, ਇੱਥੋਂ ਭਰ ਕੇ ਚੱਲਦੀ ਹੈ ਇਹ। ਇੱਥੇ ਰਹਿੰਦੇ ਹੋ ਤੁਸੀਂ?
ਸੋ ਇਹ ਹੈ ਉਹ ਥਾਂ ਜਿੱਥੋਂ ਪਿੱਛੋਂ ਆਇਆ ਹਜ਼ਾਰਾਂ ਲੱਖਾਂ ਕਿਊਸਿਕ ਪਾਣੀ ਇੱਥੋਂ ਦੀ ਲੰਘਣਾ ਹੈ। ਸੋ ਕੀ ਇੰਨੀ ਵੱਡੀ ਮਾਤਰਾ ਵਿੱਚ ਪਾਣੀ ਜੇ ਰੁਕੇਗਾ ਇੱਥੇ, ਹਾਲਾਂਕਿ ਬਹੁਤ ਵੱਡਾ ਪੁਲ ਇਹ, ਪਰ ਇਹਦੀ ਆਲੇ ਦੁਆਲੇ ਸਫਾਈ, ਇਹਦੀ ਲਾਈਨਿੰਗ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਜੰਗਲਾਤ ਵਿਭਾਗ ਵੱਲੋਂ ਸਰਕਾਰ ਨੂੰ ਪਰਮਿਸ਼ਨ ਨਹੀਂ ਮਿਲੀ। ਔਰ ਸਾਨੂੰ ਇਹ ਪਿੱਛੇ ਜੇ ਪਤਾ ਲੱਗਿਆ ਅਨਆਫੀਸ਼ੀਅਲੀ ਕਿ ਸ਼ਾਇਦ ਜੰਗਲਾਤ ਵਿਭਾਗ ਨੇ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਜੰਗਲਾਤ ਵਿਭਾਗ ਨੂੰ ਲਿਖਿਆ ਪਰਮਿਸ਼ਨ ਲੈਣ ਦੇ ਲਈ। ਹੁਣ ਦੇਖਦੇ ਹਾਂ ਕਿ ਉਹ ਸੱਚਮੁੱਚ ਗੱਲ ਸਹੀ ਹੈ ਜਾਂ ਹਾਲੇ ਉਹ ਵੀ ਹਵਾ ਦੇ ਵਿੱਚ ਹੈ। ਪਰ ਗੱਲ ਇਹ ਹੈ ਕਿ ਇਹ ਉਹ ਥਾਂ ਹੈ ਜਿੱਥੋਂ ਪਾਣੀ ਨਿਕਲਣਾ, ਔਰ ਜਿਹੜੀ ਗੱਲ ਕੀਤੀ ਜਾ ਰਹੀ ਹੈ ਬੂਟੀ ਕੱਢਣ ਦੀ, ਆਹ ਡਕਾਲੇ ਦੇ ਪੁਲ ਦੇ ਬਿਲਕੁਲ ਮੈਂ ਥੱਲੇ ਖੜਿਆ, ਨਦੀ ਵਾਲੇ ਪੁਲ ਤੇ, ਔਰ ਤੁਸੀਂ ਦੇਖਦੇ ਹੋ ਕਿ ਜਿੱਥੋਂ ਤੱਕ ਮੇਰੀ ਨਿਗਾਹ ਜਾ ਰਹੀ ਹੈ, ਜਿੱਥੋਂ ਤੱਕ ਉਹ ਦੇਖੋ ਸਿਰੇ ਤੱਕ ਬੂਟੀ ਦਾ ਇੱਕ ਵੀ ਪੱਤਾ ਤੋੜ ਕੇ ਬਾਹਰ ਨਹੀਂ ਕੱਢਿਆ ਗਿਆ। ਆਹ ਤੁਸੀਂ ਦੇਖ ਰਹੇ ਹੋ ਬੂਟੀ, ਦੇਖੋ ਆਹ ਸਾਰੀ ਭਰੀ, ਪਿੱਛੋਂ ਇਕੱਠੀ ਹੋ ਕੇ ਜਿਹੜੀ ਪਿੱਛੋਂ ਕੱਢੀ ਸੀ ਉਹ ਵੀ ਇੱਥੇ ਆ ਕੇ ਇਕੱਠੀ ਹੋ ਚੁੱਕੀ ਹੋਈ ਹੈ। ਸੋ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ, ਨਹੀਂ ਤਾਂ ਖਤਰਾ ਬਣਿਆ ਰਹਿਣਾ। ਔਰ ਜੋ ਕੁਝ ਹੋਇਆ ਹੁਣ ਤੱਕ ਉਹਦੇ ਉੱਤੇ ਲੋਕਾਂ ਦਾ ਯਕੀਨ ਨਹੀਂ, ਇਸ ਕਰਕੇ ਲੋਕਾਂ ਨੇ ਆਪਣਾ ਸਮਾਨ ਉੱਚੀਆਂ ਥਾਵਾਂ ਤੇ ਰੱਖਣਾ ਸ਼ੁਰੂ ਕਰ ਦਿੱਤਾ। ਅਮਰਜੀਤ ਵੜੈਚ, ਡਕਾਲਾ ਰੋਡ, ਨਦੀ ਵਾਲਾ ਪੁਲ। ਇਸ ਵਕਤ ਦੁਪਹਿਰ ਦਾ ਡੇਢ ਵੱਜ ਚੁੱਕਿਆ ਹੈ ਤੇ ਤਾਰੀਖ ਹੈ ਸੱਤ ਜੁਲਾਈ ਦੋ ਹਜ਼ਾਰ ਚੌਵੀ। ਮੈਂ ਅਮਰਜੀਤ ਵੜੈਚ, ਜਿਹੜਾ Patiala Nadi ਦੇ ਵਿੱਚ ਸ਼ਾਂਤੀ ਨਗਰ ਪੈਂਦਾ, ਬਿਲਕੁਲ ਅਸੀਂ ਕਹਿ ਸਕਦੇ ਹਾਂ ਕਿ ਡੀ ਸੀ ਡਬਲਿਊ ਵਾਲਾ ਜਿਹੜਾ ਪਿਛਲੇ ਪਾਸੇ ਰੇਲਵੇ ਬ੍ਰਿਜ ਹੈ, ਬਾਈਪਾਸ ਜਿਹੜਾ ਸਰਹੰਦ ਬਾਈਪਾਸ ਹੈ ਪਟਿਆਲੇ ਦਾ, ਉਦੋਂ ਅਸੀਂ ਜਦੋਂ ਨਾਲ ਦੀ ਨਾਲ ਵੱਡੇ ਬੰਨੇ ਦੇ ਬ੍ਰਿਜ ਵਾਲੇ ਪਾਸੇ ਜਾਂਦੇ ਹਾਂ, ਰੇਲਵੇ ਬ੍ਰਿਜ ਵਾਲੇ ਪਿਛਲੇ ਪਾਸੇ ਦੌਲਤਪੁਰ ਵਾਲੇ ਪਾਸੇ ਨੂੰ, ਤਾਂ ਇਹ ਸ਼ਾਂਤੀ ਨਗਰ ਅਖੀਰਲੀ ਕਲੋਨੀ ਹੈ ਜਿੱਥੇ ਸਭ ਤੋਂ ਵੱਧ ਖਤਰਾ ਪਹਿਲਾਂ ਇਹਨਾਂ ਲੋਕਾਂ ਨੂੰ ਹੈ ਤੇ ਨਾਲ ਇਹਨਾਂ ਦੇ। ਸੋ ਇਹ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਗਿਣਤੀ 'ਚ ਜੇ ਮੈਂ ਗਿਣਤੀ ਕਰਨੀ ਹੋਵੇ ਤੇ ਕੋਈ ਚਾਰ ਪੰਜ ਸੌ ਜਾਂ ਹਜ਼ਾਰ ਥੈਲਾ ਹੋ ਸਕਦਾ। ਇਹ ਪ੍ਰਸ਼ਾਸਨ ਨੇ ਇੱਥੇ ਲਾ ਦਿੱਤਾ। ਸੋ ਆਪਾਂ ਨੂੰ ਬਿਲਕੁਲ ਫਿਕਰ ਨਹੀਂ ਕਰਨਾ ਚਾਹੀਦਾ ਕਿਉਂਕਿ ਪ੍ਰਸ਼ਾਸਨ ਨੇ ਬਹੁਤ ਤਕੜਾ ਪ੍ਰਬੰਧ ਕਰ ਦਿੱਤਾ ਨਦੀ ਦੇ ਪਾਣੀ ਤੋਂ ਲੋਕਾਂ ਨੂੰ ਬਚਾਉਣ ਵਾਸਤੇ। ਅਸੀਂ ਇਸ ਲਈ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸ਼ਾਇਦ ਉਹਨਾਂ ਨੇ ਕੁਝ ਜ਼ਿਆਦਾ ਹੀ ਕਰ ਦਿੱਤਾ ਇਸ ਵਾਰ। ਜੇ ਨਦੀ 'ਚ ਹੜ੍ਹ ਆਉਂਦਾ ਤਾਂ ਇਹ ਜਿਹੜਾ ਪ੍ਰਬੰਧ ਹੈ ਇਹ ਸਾਰੇ ਪਟਿਆਲੇ ਨੂੰ ਬਚਾ ਲੇਗਾ।
ਜ਼ਿਕਰਯੋਗ ਹੈ ਕਿ ਪਟਿਆਲਾ ਦੇ ਵਿੱਚ ਇਸ ਵੱਡੀ ਨਦੀ ਨੂੰ ਲੈ ਕੇ ਵੀ ਮਾਨਤਾ ਹੈ ਕਿ ਜਦੋਂ ਪਾਣੀ ਦਾ ਪੱਧਰ ਇਸ ਨਦੀ ਦੇ ਵਿੱਚ ਵੱਧਦਾ ਹੈ, ਪਹਾੜਾਂ ਦੇ ਵਿੱਚ ਬਰਸਾਤ ਹੁੰਦੀ ਹੈ, ਤਾਂ ਉਸ ਵੇਲੇ ਸ਼ਾਹੀ ਪਰਿਵਾਰ ਯਾਨੀ ਕਿ ਮਹਾਰਾਜਿਆਂ ਦੇ ਪਰਿਵਾਰ ਵੱਲੋਂ ਨੱਥ ਅਤੇ ਚੂੜਾ ਇਸ ਨਦੀ ਨੂੰ ਭੇਂਟ ਕੀਤਾ ਜਾਂਦਾ, ਜਿਸ ਤੋਂ ਬਾਅਦ ਇਹ ਨਦੀ ਸ਼ਾਂਤ ਹੋ ਜਾਂਦੀ ਹੈ ਤੇ ਲੋਕਾਂ ਨੂੰ ਰਾਹਤ ਮਿਲਦੀ ਹੈ। ਪਿਛਲੇ ਸਾਲ ਵੀ ਜਦੋਂ ਪਾਣੀ ਨੇ ਕਾਫੀ ਨੁਕਸਾਨ ਕਰ ਦਿੱਤਾ ਸੀ। ਉਸ ਤੋਂ ਬਾਅਦ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਨੇ ਇਹਦੇ ਵਿੱਚ ਨੱਥ ਚੂੜਾ ਭੇਂਟ ਕੀਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਨਦੀ ਸ਼ਾਂਤ ਹੋ ਗਈ ਸੀ। ਇਹ ਪਰੰਪਰਾ ਹੈ, ਇਹਦੇ ਵਿੱਚ ਸੱਚ ਕਿੰਨਾ ਕੁ ਹੈ, ਝੂਠ ਕਿੰਨਾ ਕੁ ਹੈ ਜਾਂ ਫਿਰ ਇਹ ਕਹਾਣੀ ਹੈ, ਇਹ ਵੱਖਰੀ ਗੱਲ ਹੈ, ਪਰ ਪਟਿਆਲਾ ਦੇ ਲੋਕ ਇਸ ਚੀਜ਼ ਨੂੰ ਕਾਫੀ ਮੰਨਦੇ ਵੀ ਨੇ। ਤੇ ਇਸ ਵਾਰ ਜਿਹੋ ਜਿਹੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ, ਲੋਕਾਂ ਦੇ ਦਿਲਾਂ ਦੇ ਵਿੱਚ ਅਜੇ ਵੀ ਬੇਚੈਨੀ ਹੈ ਕਿ ਜੇਕਰ ਪਹਾੜਾਂ ਦੇ ਉੱਤੇ ਤੇਜ਼ ਬਰਸਾਤ ਹੁੰਦੀ ਹੈ ਤਾਂ ਉਹਦਾ ਖਮਿਆਜ਼ਾ ਪਟਿਆਲਾ ਵਾਸੀਆਂ ਨੂੰ ਇੱਕ ਵਾਰ ਫੇਰ ਭੁਗਤਣਾ ਪੈ ਸਕਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।